ਉਤੇ ਕੋਪਿਯੰ ਸ਼ਰੋਣ ਬਿੰਦੰ ਸੋ ਬੀਰੰ। ਇਧਰੋਂ ਸ਼ੂਰਬੀਰ ਰਕਤ ਬੀਜ ਕ੍ਰੋਧਿਤ ਹੋ ਕੇ ਆਇਆ। ਪ੍ਰਹਾਰੇ ਭਲੀ ਭਾਂਤ ਸੋ ਆਨ ਤੀਰੰ। ਅਤੇ ਤੀਰਾਂ ਦਾ ਚੰਗੀ ਤਰ੍ਹਾਂ ਹਮਲਾ ਕਰ ਦਿੱਤਾ। ਉਤੇ ਦੌਰ ਦੇਵੀ ਕਰਿਓ ਖੱਗ ਪਾਤੰ। ਉਧਰੋਂ ਦੇਵੀ ਨੇ ਭੱਜ ਕੇ ਤਲਵਾਰ ਦਾ ਵਾਰ ਕੀਤਾ। ਗਰਿਓ ਮੂਰਛਾ ਹੋਏ ਭਇਓ ਜਾਨ ਘਾਤੰ। ਕਿ ਦੈਂਤ ਮੂਰਛਿਤ ਹੋ ਕੇ ਡਿੱਗ ਪਿਆ, ਮਾਨੋ ਮਰ ਹੀ ਗਿਆ ਹੋਵੇ। ਛੁਟੀ ਮੂਰਛਾਨਯੰ ਮਹਾਬੀਰ ਗੱਜਿਓ। ਜਦੋਂ ਉਸ ਦੀ ਮੂਰਛਨਾ ਟੁੱਟੀ ਤਾਂ ਮਹਾਵੀਰ ਦੈਂਤ ਗੱਜਿਆ। ਘਰੀ ਚਾਰ ਲੋ ਸਾਰ ਸੋ ਸਾਰ ਬੱਜਿਓ। ਅਤੇ 4 ਘੜੀਆਂ ਤੱਕ ਲੋਹੇ ਨਾਲ ਲੋਹਾ ਖੜਕਿਆ। ਲਗੇ ਬਾਣ ਸੋਣੰ ਗਿਰਿਓ ਭੂਮ ਜੁੱਧੇ। ਬਾਣ ਲੱਗਣ ਨਾਲ ਯੁੱਧ ਭੂਮੀ ਵਿੱਚ ਰਕਤ ਬੀਜ ਦਾ ਜਿਤਨਾ ਲਹੂ ਡਿੱਗਿਆ। ਉਠੇ ਵੀਰ ਤੇਤੇ ਕੀਏ ਨਾਦ ਕ੍ਰੁੱਧੰ। ਉਤਨੇ ਹੀ ਹੋਰ ਵੀਰ ਯੋਧਾ ਪੈਦਾ ਹੋ ਗਏ ਅਤੇ ਕ੍ਰੋਧ ਨਾਲ ਲਲਕਾਰਨ ਲੱਗ ਗਏ। ਉਠੇ ਵੀਰ ਜੇਤੇ ਤਿਤੇ ਕਾਲ ਕੂਟੇ। ਜਿਤਨੇ ਵੀਰ ਯੋਧੇ ਉਸ ਵੇਲੇ ਲਹੂ ਦੀਆਂ ਬੂੰਦਾਂ ਤੋਂ ਪੈਦਾ ਹੋਏ, ਉਤਨੇ ਹੀ ਕਾਲੀ ਨੇ ਮਾਰ ਦਿੱਤੇ। ਪਰੇ ਚਰਮ ਬਰਮੰ ਕਹੂੰ ਗਾਤ ਟੂਟੇ। ਯੁੱਧ ਭੂਮੀ ਵਿੱਚ ਕਿਤੇ ਢਾਲਾਂ, ਕਵਚ ਅਤੇ ਕਿਤੇ ਕੱਟੇ ਹੋਏ ਸਰੀਰ ਪਏ ਹੋਏ ਸਨ। ਜਿਤੀ ਭੂਮ ਮੱਧੰ ਪਰੀ ਸ਼ਰੋਣ ਧਾਰੰ। ਯੁੱਧ ਭੂਮੀ ਵਿੱਚ ਜਿਤਨੀਆਂ ਵੀ ਲਹੂ ਦੀਆਂ ਬੂੰਦਾਂ ਡਿੱਗਦੀਆਂ ਸਨ। ਜਗੇ ਸੂਰ ਤੇਤੇ ਕੀਏ ਮਾਰ ਮਾਰੰ। ਉਤਨੇ ਹੀ ਉਹਨਾਂ ਵਿੱਚੋਂ ਹੋਰ ਰਕਤ ਬੀਜ ਸੂਰਮੇ ਪੈਦਾ ਹੋ ਕੇ ਮਾਰੋ ਮਾਰੋ ਪੁਕਾਰਦੇ ਸਨ। ਪਰੀ ਕੂਟ ਕੁੱਟੰ ਰੁਲੇ ਤਛ ਮੁੱਛੰ। ਖੂਬ ਮਾਰ ਕੁੱਟ ਹੋਈ ਹੈ, ਸੂਰਵੀਰ ਟੋਟੇ ਟੋਟੇ ਹੋ ਕੇ ਡਿੱਗੇ ਪਏ ਹਨ। ਕਹੂੰ ਮੁੰਡ ਤੁੰਡੰ ਕਹੂੰ ਮਾਸ ਮੁੱਛੰ। ਕਿਤੇ ਸਿਰ, ਕਿਤੇ ਮੂੰਹ ਅਤੇ ਕਿਤੇ ਮਾਸ ਦੇ ਲੋਥੜੇ ਰੁਲ ਰਹੇ ਹਨ। ਭਇਓ 400 ਕੋਸ ਲੋ ਬੀਰ ਖੇਤੰ। 400 ਕੋਹਾਂ ਤੱਕ ਯੁੱਧ ਭੂਮੀ ਪਸਰ ਗਈ ਹੈ। ਬਿਦਾਰੇ ਪਰੇ ਬੀਰ ਬ੍ਰਿਧੰ ਬਿਚੇਂਤੰ। ਜਿਸ ਵਿੱਚ ਬਹੁਤ ਸਾਰੇ ਸੂਰਮੇ ਅਚੇਤ, ਬਿਦਾਰੇ ਅਤੇ ਬੇਸੁਰਤ ਪਏ ਹੋਏ ਹਨ। ਰਸਾਵਲ ਛੰਦ। ਚਹੂੰ ਔਰ ਢੁਕੇ। ਵੀਰ ਯੋਧੇ ਚੌਹਾਂ ਪਾਸਿਆਂ ਤੋਂ ਢੁੱਕ ਰਹੇ ਹਨ। ਮੁਖੰ ਮਾਰ ਕੂਕੇ। ਮੂੰਹੋਂ ਮਾਰੋ ਮਾਰੋ ਕੂਕਦੇ ਹਨ। ਝੰਡਾ ਗੱਡ ਗਾਡੇ। ਪੱਕੀ ਤਰ੍ਹਾਂ ਝੰਡੇ ਗੱਡੇ ਹੋਏ ਹਨ। ਮਚੇ ਰੋਸ ਬਾਢੇ। ਕ੍ਰੋਧ ਵਧਾ ਕੇ ਯੁੱਧ ਵਿੱਚ ਗਹਿ ਗੱਚ ਹਨ।
ਭਰੇ ਬੀਰ ਹਰਖੰ, ਸ਼ੂਰਵੀਰ ਖੁਸ਼ੀ ਨਾਲ ਭਰੇ ਹੋਏ ਹਨ। ਕਰੀ ਬਾਨ ਬਰਖੰ, ਅਤੇ ਤੀਰਾਂ ਦੀ ਵਰਖਾ ਕਰਦੇ ਹਨ। ਚਵੰ ਚਾਰ ਢੁਕੇ, ਚੌਹਾਂ ਪਾਸਿਆਂ ਤੋਂ ਚਾਰ ਪ੍ਰਕਾਰ ਦੀ ਸੈਨਾ ਢੁੱਕ ਰਹੀ ਹੈ। ਪਛੇ ਆਹੋ ਰੁਕੇ, ਅਤੇ ਆਪਣੇ ਆਪਣੇ ਪੱਖਾਂ ਵਿੱਚ ਹੀ ਰੁਕੀ ਹੋਈ ਹੈ। ਪਰੀ ਸ਼ਸਤਰ ਝਾਰੰ, ਸ਼ਸਤਰਾਂ ਦੀ ਖੂਬ ਝਾੜ ਪਈ। ਚਲੀ ਸਰੋਣ ਧਾਰੰ, ਫਲ ਸਰੂਪ ਲਹੂ ਦੀ ਨਦੀ ਵਗ ਚੱਲੀ। ਉਠੇ ਵੀਰ ਮਾਨੀ, ਅਭਿਮਾਨੀ ਵੀਰ ਸੈਨਿਕ ਉੱਠ ਖੜੋਤੇ ਹਨ। ਧਰੇ ਬਾਨ ਹਾਨੀ, ਜਿਨ੍ਹਾਂ ਨੇ ਆਪਣੇ ਹੱਥ ਬਾਣਾਂ ਉੱਤੇ ਧਰੇ ਹੋਏ ਹਨ। ਮਹਾਰੋਸ ਗੱਜੇ, ਉਹ ਬਹੁਤ ਕ੍ਰੋਧ ਨਾਲ ਗੱਜ ਰਹੇ ਹਨ। ਤੁਰੀ ਨਾਦ ਵੱਜੇ, ਤੁਰੀਆਂ ਅਤੇ ਧੌਂਸੇ ਵੱਜ ਰਹੇ ਹਨ। ਭਏ ਰੋਸ ਭਾਰੀ, ਅਤ ਅਧਿਕ ਕ੍ਰੋਧਵਾਨ ਹੋ ਕੇ। ਮਚੇ ਛਤਰ ਧਾਰੀ, ਵੱਡੇ ਛਤਰਧਾਰੀ ਯੁੱਧ ਕਾਰਜ ਵਿੱਚ ਮਗਨ ਹਨ। ਹੰਕੰ ਹਾਕ ਵੱਜੀ, ਲਲਕਾਰੇ ਅਤੇ ਲਲਕਾਰਾ ਮਾਰਿਆ ਜਾ ਰਿਹਾ ਹੈ। ਫਿਰੈ ਸੈਣ ਭੱਜੀ, ਸੈਨਾ ਯੁੱਧ ਭੂਮੀ ਵਿੱਚ ਭੱਜੀ ਫਿਰਦੀ ਹੈ। ਪਰਿਓ ਲੋਕ ਕਰੋਹੰ, ਕ੍ਰੋਧ ਪੂਰਵਕ ਲੋਹੇ ਨਾਲ ਲੋਹਾ ਖੜਕ ਰਿਹਾ ਹੈ। ਛਕੇ ਸੂਰ ਸੋਹੰ, ਯੋਧੇ ਯੁੱਧ ਵਿੱਚ ਮੱਤੇ ਹੋਏ ਸੋਭ ਰਹੇ ਹਨ। ਗਿਰੇ ਅੰਗ ਭੰਗੰ, ਟੁੱਟੇ ਹੋਏ ਅੰਗ ਡਿੱਗੇ ਪਏ ਇੰਜ ਲੱਗਦੇ ਹਨ। ਦਵੰ ਜਾਨ ਦੰਗੰ, ਮਾਨੋ ਅੰਗਾਰੇ ਦਗ ਦਗ ਕਰ ਰਹੇ ਹੋਣ। ਕੜੰਕਾਰ ਛੂਟੇ, ਕਾੜ ਕਾੜ ਕਰਦੇ ਤੀਰ ਛੁੱਟਦੇ ਹਨ। ਚਣਕਾਰ ਉੱਠੇ, ਅਤੇ ਚਣਕਾਰ ਪੈਦਾ ਹੁੰਦੀ ਹੈ। ਕਟਾ ਕਟ ਬਾਹੇ, ਕਟਾ ਕਟ ਸ਼ਸਤਰ ਚੱਲ ਰਹੇ ਹਨ। ਉਬੈ ਜੀਤ ਚਾਹੈ, ਅਤੇ ਦੋਹਾਂ ਪਾਸਿਆਂ ਤੋਂ ਵੀਰ ਯੋਧੇ ਆਪਣੀ ਜਿੱਤ ਦੇ ਚਾਹਵਾਨ ਬਣੇ ਹੋਏ ਹਨ। ਮਹਾਮਦ ਮਾਤੇ, ਉਹ ਬਹੁਤ ਮਦ ਮਸਤ ਹਨ। ਤਪੇ ਤੇਜ ਤਾਤੇ, ਅਤੇ ਆਪਣੇ ਤੇਜ ਨਾਲ ਬਹੁਤ ਤਪੇ ਹੋਏ ਹਨ। ਰਸੰ ਰੁਦਰ ਰਾਚੇ, ਦੋਹਾਂ ਪਾਸਿਆਂ ਤੋਂ ਰੌਦਰ ਰਸ ਵਿੱਚ ਰਚੇ ਹੋਏ। ਉਬੈ ਯੁੱਧ ਮਾਚੇ, ਯੁੱਧ ਕਰ ਰਹੇ ਹਨ। ਕਰੈ ਬਾਣ ਅਰਚਾ, ਉਹ ਬਾਣਾਂ ਦੀ ਭੇਟਾ ਚੜਾ ਰਹੇ ਹਨ। ਧਨੁਰਬੇਦ ਚਰਚਾ, ਅਤੇ ਧਨੁਰਵੇਦ ਦੀ ਚਰਚਾ ਹੋ ਰਹੀ ਹੈ। ਮਚੇ ਬੀਰ ਬੀਰੰ, ਸੂਰਮੇ ਵੀਰਤਾ ਦਾ ਪ੍ਰਦਰਸ਼ਨ ਕਰਨ ਵਿੱਚ ਮਸਤ ਹਨ। ਉਠੀ ਝਾਰ ਤੀਰੰ, ਅਤੇ ਬਾਣਾਂ ਦੀ ਝੜੀ ਲੱਗੀ ਹੋਈ ਹੈ। ਗਲੋ ਗੱਡ ਹੋਰੈ, ਚੱਕਰਵਿਊਹ ਨੂੰ ਤੋੜਦੇ ਹਨ। ਨਹੀਂ ਨੈਣ ਮੋਰੈ, ਅਤੇ ਉਸ ਵੱਲੋਂ ਅੱਖ ਮੋੜਦੇ ਨਹੀਂ ਹਨ। ਸਮੂਹ ਸ਼ਸਤਰ ਬਰਖੇ, ਸਾਹਮਣੇ ਹੋ ਕੇ ਸ਼ਸਤਰ ਚਲਾਉਂਦੇ ਹਨ। ਮਹਿ ਖੁਆਸ ਕਰਖੇ, ਅਤੇ ਧਨੁਸ਼ਾਂ ਮਹਿ ਖੁਆਸ ਉੱਤੇ ਚਿੱਲਾ ਚੜਾਉਂਦੇ ਹਨ। ਕਰੈ ਤੀਰ ਮਾਰੰ, ਤੀਰਾਂ ਦੀ ਮਾਰ ਕਰਦੇ ਹਨ। ਬਹਿ ਲੋਹ ਧਾਰੰ, ਅਤੇ ਲਹੂ ਦੀ ਧਾਰਾ ਵਗਦੀ ਹੈ। ਨਦੀ ਸਰੋਣ ਪੂਰੰ, ਲਹੂ ਨਾਲ ਨਦੀ ਭਰ ਗਈ ਹੈ। ਫਿਰੀ ਗੈਨ ਹੂਰੰ, ਆਕਾਸ਼ ਵਿੱਚ ਹੂਰਾਂ ਫਿਰ ਰਹੀਆਂ ਹਨ। ਗਜੈ ਗੈਣ ਕਾਲੀ, ਕਾਲੀ ਅਸਮਾਨ ਵਿੱਚ ਗੱਜ ਰਹੀ ਹੈ। ਹੱਸੀ ਖੱਪਰਾਲੀ, ਅਤੇ ਖੱਪਰ ਵਾਲੀਆਂ ਜੋਗਣਾਂ ਹੱਸ ਰਹੀਆਂ ਹਨ। ਕਹੂੰ ਬਾਜ ਮਾਰੇ, ਕਿਤੇ ਘੋੜੇ ਮੂਏ ਪਏ ਹਨ। ਕਹੂੰ ਸੂਰ ਭਾਰੇ, ਕਿਤੇ ਵੱਡੇ ਸੂਰਮੇ ਡਿੱਗੇ ਪਏ ਹਨ। ਕਹੂੰ ਚਰਮ ਟੂਟੈ, ਕਿਤੇ ਢਾਲਾਂ ਟੁੱਟੀਆਂ ਪਈਆਂ ਹਨ। ਫਿਰੇ ਗੱਜ ਹੂਟੈ, ਅਤੇ ਕਿਤੇ ਘਾਇਲ ਹਾਥੀ ਫਿਰ ਰਹੇ ਹਨ। ਕਹੂੰ ਬਰਮ ਬੇਧੇ, ਕਿਤੇ ਕਵਚ ਵਿੰਨੇ ਪਏ ਹਨ। ਕਹੂੰ ਚਰਮ ਛੇਦੇ, ਕਿਤੇ ਢਾਲਾਂ ਟੁੱਟੀਆਂ ਪਈਆਂ ਹਨ। ਕਹੂੰ ਪੀਲ ਪਰਮੰ, ਕਿਤੇ ਵੱਡੇ ਹਾਥੀ ਕੱਟੇ ਪਏ ਹਨ। ਕਟੇ ਬਾਜ ਬਰਮੰ, ਅਤੇ ਕਿਤੇ ਘੋੜਿਆਂ ਦੇ ਕਵਚ ਬਰਮੰ ਟੁੱਟੇ ਪਏ ਹਨ। ਬਲੀ ਬੈਰ ਰੁੱਝੇ, ਸੂਰਮੇ ਵੈਰ ਭਾਵ ਨਾਲ ਰੁੱਝੇ ਹੋਏ ਹਨ। ਸਾਮੂ ਹੁਸਾਰ ਜੂਝੇ, ਸਾਰੇ ਸ਼ਸਤਰ ਨਾਲ ਜੂਝ ਰਹੇ ਹਨ। ਲਖੇ ਬੀਰ ਖੇਤੰ, ਯੋਧਿਆਂ ਨੂੰ ਯੁੱਧ ਭੂਮੀ ਵਿੱਚ ਵੇਖ ਕੇ ਨਚੇ ਭੂਤ ਪ੍ਰੇਤੰ, ਭੂਤ ਅਤੇ ਪ੍ਰੇਤ ਨੱਚ ਰਹੇ ਹਨ। ਨਚੇ ਮਾਸ ਹਾਰੀ, ਮਾਸਾਹਾਰੀ ਨੱਚ ਰਹੇ ਹਨ। ਹਸੇ ਬ੍ਰਹਮਚਾਰੀ, ਆਕਾਸ਼ ਵਿੱਚ ਵਿਚਰਨ ਵਾਲੇ ਹੱਸ ਰਹੇ ਹਨ। ਕਿਲਕਕਾਰ ਕੰਕੰ, ਕਾਂ ਕੰਕ ਕੰਕ ਕਿਲਕਾਰੀਆਂ ਮਾਰਦੇ ਹਨ। ਮਚੇ ਬੀਰ ਬੰਕੰ, ਅਤੇ ਬਲਵਾਨ ਯੋਧੇ ਪੂਰੀ ਮਸਤੀ ਨਾਲ ਯੁੱਧ ਕਾਰਜ ਵਿੱਚ ਮਗਨ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।